ਸਤਿ ਸ਼੍ਰੀ ਅਕਾਲ ਜੀ ਇੱਕ ਵਾਰੀ ਫਿਰ ਤੋਂ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਵਧੀਆ ਤਰੀਕੇ ਨਾਲ ਆਪਣੀ ਤਿਆਰੀ ਕਰ ਰਹੇ ਹੋਵੋਗੇ ਤੇ ਇਸ ਤੋਂ ਪਹਿਲਾਂ ਮੈਂ ਮੌਕ ਟੈਸਟ ਵੀ ਅਪਲੋਡ ਕਰ ਚੁੱਕੀ ਹਾਂ, ਉਹ ਤੁਸੀਂ ਸਾਰਿਆਂ ਨੇ ਜ਼ਰੂਰ ਅਟੈਂਪਟ ਕਰਨਾ ਹੈ। ਉਹਦੇ ਨਾਲ ਕੀ ਹੁੰਦਾ ਆ ਕਿ ਤੁਹਾਨੂੰ ਆਪਣੇ ਆਪ ਨੂੰ ਪਤਾ ਲੱਗ ਜਾਂਦਾ ਹੈ ਕਿ ਤੁਹਾਡੀ ਕਿੰਨੀ ਕੁ ਤਿਆਰੀ ਹੋ ਚੁੱਕੀ ਹੈ ਤੇ ਤੁਹਾਨੂੰ ਕਿੰਨੀ ਕੁ ਹੋਰ ਤਿਆਰੀ ਦੀ ਲੋੜ ਹੈ, ਕਿੰਨਾ ਕੁ ਸਮਾਂ ਹੋਰ ਦੇਣ ਦੀ ਲੋੜ ਹੈ ਜੀ ਟੈਸਟ ਕਲੀਅਰ ਕਰਨ ਦੇ ਲਈ। ਤਾਂ ਇਸ ਲਈ ਮੈਂ ਮੌਕ ਟੈਸਟ, ਇਹ ਆਪਾਂ ਅੱਜ ਸੈਕਿੰਡ ਮੌਕ ਟੈਸਟ ਕੀਤਾ ਹੈ। ਜੇਕਰ ਤੁਸੀਂ ਪਹਿਲਾ ਮੌਕ ਟੈਸਟ ਨਹੀਂ ਕੀਤਾ ਹੋਇਆ ਤਾਂ ਉਹ ਵੀ ਤੁਸੀਂ ਜ਼ਰੂਰ ਕਰਨਾ ਆ। ਤੇ ਇਸ ਕਲਾਸ ਦੇ ਵਿੱਚ ਆਪਾਂ ਜੀ ਜੀਓਗ੍ਰਾਫੀ ਦਾ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਟੌਪਿਕ ਉਦਯੋਗਾਂ ਦੇ ਬਾਰੇ ਵਿੱਚ ਪੜਾਂਗੇ, ਇੰਡਸਟਰੀਜ਼ ਦੇ ਬਾਰੇ ਵਿੱਚ ਪੜਾਂਗੇ। ਇਹਦੇ ਵਿੱਚੋਂ ਹਰ ਸਾਲ ਇੱਕ ਨੰਬਰ ਦਾ ਕੁਐਸਚਨ ਜ਼ਰੂਰ ਆਉਂਦਾ ਜੀ। ਤੇ ਇਸ ਤੋਂ ਪਹਿਲਾਂ ਆਪਾਂ ਖਣਿਜ ਪਦਾਰਥਾਂ ਵਾਲਾ ਜਿਹੜਾ ਟੌਪਿਕ ਕੀਤਾ ਸੀ, ਉਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਟੌਪਿਕ ਹੈ। ਉਹਦੇ ਵਿੱਚੋਂ ਇੱਕ ਨੰਬਰ ਦਾ, ਉਹਦੇ ਵਿੱਚੋਂ ਖਣਿਜ ਪਦਾਰਥਾਂ ਵਾਲੇ ਵਿੱਚੋਂ, ਮਿਨਰਲਸ ਵਾਲੇ ਵਿੱਚੋਂ ਤੇ ਇੱਕ ਨੰਬਰ ਦਾ ਉਦਯੋਗਾਂ ਦੇ ਵਾਲੇ ਵਿੱਚੋਂ, ਦੋ ਨੰਬਰ ਦਾ ਮਤਲਬ ਇਹਨਾਂ ਦੇ ਵਿੱਚੋਂ ਪੇਪਰ ਆਉਂਦਾ ਹੀ ਹੈ ਜੀ। ਤੇ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ PSTET ਦੇ ਲਈ ਇੱਕ ਇੱਕ ਨੰਬਰ ਦੀ ਕਿੰਨੀ ਕੁ ਅਹਿਮੀਅਤ ਹੁੰਦੀ ਆ, ਕਿਉਂਕਿ ਕਈ ਜਿਹੜੇ ਬੱਚੇ ਆ ਜੀ 89 ਤੇ 88 ਤੇ ਆ ਕੇ ਰੁਕ ਜਾਂਦੇ ਆ, ਤਾਂ ਉਹਨਾਂ ਲਈ ਇਹ ਜਿਹੜੇ ਇੱਕ ਇੱਕ ਨੰਬਰ ਦੀ ਬਹੁਤ ਜ਼ਿਆਦਾ ਵੈਲਿਊ ਹੁੰਦੀ ਆ। ਇਸ ਕਰਕੇ ਇਹ ਟੌਪਿਕ ਤੁਸੀਂ ਜ਼ਰੂਰ ਕਰਨਾ ਹੈ ਜੀ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ। ਹਾਂਜੀ, ਪਹਿਲਾਂ ਆਪਣੇ ਕੋਲੇ ਜਿਹੜਾ ਫੈਕਟ ਆ, ਭਾਰਤ ਵਿੱਚ ਪਹਿਲਾ ਲੋਹ ਇਸਪਾਤ ਕਾਰਖਾਨਾ 1874 ਈਸਵੀ ਵਿੱਚ ਬਰਾਕਰ ਨਦੀ ਕਿਨਾਰੇ ਕਿੱਥੇ ਲਗਾਇਆ ਗਿਆ ਸੀਗਾ? ਤਾਂ ਭਾਰਤ ਦੇ ਵਿੱਚ ਪਹਿਲਾ ਲੋਹ ਇਸਪਾਤ ਕਾਰਖਾਨਾ ਜੀ ਕੁਲਟੀ ਦੇ ਵਿੱਚ, ਪੱਛਮੀ ਬੰਗਾਲ ਦੇ ਵਿੱਚ ਲਗਾਇਆ ਗਿਆ ਸੀ। ਤਾਂ ਇਹ ਇੰਪੋਰਟੈਂਟ ਹੈ ਜੀ। ਕੁਲਟੀ ਕਿੱਥੇ ਹੈ? ਕੁਲਟੀ ਹੈ ਜੀ ਪੱਛਮੀ ਬੰਗਾਲ ਦੇ ਵਿੱਚ। 1874 ਦੇ ਵਿੱਚ ਲੋਹ ਇਸਪਾਤ ਕਾਰਖਾਨਾ ਕੁਲਟੀ ਦੇ ਵਿੱਚ ਲਗਾਇਆ ਗਿਆ ਸੀ। ਨੈਕਸਟ ਹੈ ਜੀ ਟਿਸਕੋ। ਟਿਸਕੋ ਮਤਲਬ Tata Iron and Steel Company ਦੀ ਸਥਾਪਨਾ 1907 ਦੇ ਵਿੱਚ ਕਿਸ ਨੇ ਕੀਤੀ ਸੀਗੀ? ਜਮਸ਼ੇਦ ਜੀ ਟਾਟਾ, ਜਮਸ਼ੇਦ ਜੀ ਟਾਟਾ ਜੀ ਵੱਲੋਂ ਕੀਤੀ ਗਈ ਸੀਗੀ। ਠੀਕ ਹੈ ਜੀ, ਇਹ ਟਿਸਕੋ ਹੈ, Tata Iron and Steel Company. Next ਹੈ ਜੀ, ਸੰਨ 1918 ਦੇ ਵਿੱਚ ਪੱਛਮੀ ਬੰਗਾਲ ਦੀ ਦਮੋਦਰ ਨਦੀ ਘਾਟੀ ਵਿੱਚ ਹੀਰਾਪੁਰ ਵਿੱਚ ਕਿਸ ਕੰਪਨੀ ਦੀ ਸਥਾਪਨਾ ਕੀਤੀ ਗਈ ਸੀਗੀ? ਤਾਂ 1918 ਦੇ ਵਿੱਚ ਪੱਛਮੀ ਬੰਗਾਲ ਦੀ ਦਮੋਦਰ ਨਦੀ ਘਾਟੀ ਦੇ ਵਿੱਚ ਇਸਕੋ ਦੀ ਸਥਾਪਨਾ ਹੋਈ ਸੀਗੀ। ਹੁਣ ਆਪਾਂ ਇੱਥੇ ਟਿਸਕੋ ਪੜ੍ਹਿਆ ਸੀਗਾ, ਇਹਦੀ ਸਥਾਪਨਾ ਹੋਈ ਸੀ ਜੀ 1907 ਵਿੱਚ, ਜਮਸ਼ੇਦ ਜੀ ਟਾਟਾ ਨੇ ਕੀਤੀ ਸੀਗੀ। ਤਾਂ 1918 ਦੇ ਵਿੱਚ ਇਸਕੋ ਦੀ ਸਥਾਪਨਾ ਹੋਈ ਸੀ ਜੀ ਹੀਰਾਪੁਰ ਦੇ ਵਿੱਚ, ਦਮੋਦਰ ਨਦੀ ਘਾਟੀ ਦੇ ਵਿੱਚ, ਬੰਗਾਲ ਦੇ ਵਿੱਚ। ਇਹਦੀ ਫੁੱਲ ਫਾਰਮ ਕੀ ਹੈ ਜੀ ਇਸਕੋ ਦੀ? Indian Iron and Steel Company.
ਨੈਕਸਟ ਹੈ ਜੀ, Visvesvaraya Iron and Steel Works VISW, 1923 ਵਿੱਚ ਇਹਦੀ ਸਥਾਪਨਾ ਹੋਈ ਸੀ, ਮੈਸੂਰ ਦੇ ਵਿੱਚ ਹੋਈ ਸੀਗੀ Visvesvaraya Iron and Steel Works। ਇਹ NCERT ਦੇ ਵਿੱਚੋਂ ਮੈਂ ਲਏ ਆ ਜੀ ਸਾਰੇ ਫੈਕਟ, ਪਰ ਇਹ ਪੰਜਾਬ ਬੋਰਡ ਦੀਆਂ ਬੁੱਕਸ ਦੇ ਵਿੱਚ ਵੀ ਹੈਗਾ ਆ। ਨੈਕਸਟ ਹੈ ਜੀ, ਰੁੜਕੇਲਾ ਇਸਪਾਤ ਕਾਰਖਾਨਾ ਜਰਮਨੀ ਦੀ ਮਦਦ ਦੇ ਨਾਲ 1959 ਦੇ ਵਿੱਚ ਉੜੀਸਾ ਦੇ ਸੁੰਦਰਗੜ੍ਹ ਜ਼ਿਲ੍ਹੇ ਦੇ ਵਿੱਚ ਲਗਾਇਆ ਗਿਆ ਸੀ। ਹੁਣ ਕੁਐਸਚਨ ਕੀ ਬਣੂਗਾ ਇੱਥੇ ਕਿ ਜਿਹੜਾ ਰੁੜਕੇਲਾ ਇਸਪਾਤ ਕਾਰਖਾਨਾ ਹੈ, ਉਹ ਕਿਹੜੇ ਦੇਸ਼ ਦੀ ਮਦਦ ਦੇ ਨਾਲ ਲਗਾਇਆ ਗਿਆ ਸੀ? ਉਹ ਲਗਾਇਆ ਗਿਆ ਸੀ ਜਰਮਨ ਦੀ ਮਦਦ ਦੇ ਨਾਲ। ਨੈਕਸਟ ਹੈ ਜੀ, ਭਿਲਾਈ ਇਸਪਾਤ ਕਾਰਖਾਨਾ 1955 ਵਿੱਚ ਰੂਸ ਦੀ ਮਦਦ ਦੇ ਨਾਲ ਲਗਾਇਆ ਗਿਆ ਸੀ। ਇੱਥੇ ਕੀ ਕੁਐਸਚਨ ਬਣੂਗਾ? ਭਿਲਾਈ ਇਸਪਾਤ ਕਾਰਖਾਨਾ ਕਿਹੜੇ ਦੇਸ਼ ਦੀ ਮਦਦ ਦੇ ਨਾਲ ਲਗਾਇਆ ਗਿਆ ਸੀ? ਤਾਂ ਰੂਸ ਦੀ ਮਦਦ ਦੇ ਨਾਲ ਲਗਾਇਆ ਗਿਆ ਸੀ। ਨੈਕਸਟ ਹੈ ਜੀ, ਦੁਰਗਾਪੁਰ ਇਸਪਾਤ ਕਾਰਖਾਨਾ 1956 ਦੇ ਵਿੱਚ ਇੰਗਲੈਂਡ ਦੀ ਮਦਦ ਦੇ ਨਾਲ ਲਗਾਇਆ ਗਿਆ ਸੀ। ਇਹ ਚੀਜ਼ਾਂ ਤੁਸੀਂ ਯਾਦ ਰੱਖਣੀਆਂ। ਨੈਕਸਟ ਹੈ ਜੀ, ਸੇਲਮ ਇਸਪਾਤ ਕਾਰਖਾਨਾ ਕਦੋਂ ਸ਼ੁਰੂ ਕੀਤਾ ਗਿਆ ਸੀ? 1982 ਦੇ ਵਿੱਚ ਸ਼ੁਰੂ ਕੀਤਾ ਗਿਆ ਸੀ। ਨੈਕਸਟ ਹੈ ਜੀ, ਸਪੰਜ ਆਇਰਨ ਦੇ ਉਤਪਾਦਨ 'ਚ ਭਾਰਤ ਦਾ ਕਿੰਨਵਾਂ ਸਥਾਨ ਹੈ? ਪਹਿਲਾ। ਤਾਂ ਸਪੰਜ ਆਇਰਨ ਦੇ ਉਤਪਾਦਨ ਦੇ ਵਿੱਚ ਭਾਰਤ ਦਾ ਪਹਿਲਾ ਸਥਾਨ ਹੈ। 1854 ਈਸਵੀ ਵਿੱਚ ਪਹਿਲੀ ਸੂਤੀ ਕੱਪੜਾ ਮਿੱਲ ਕਿੱਥੇ ਲਗਾਈ ਗਈ ਸੀ ਜੀ? ਮੁੰਬਈ ਦੇ ਵਿੱਚ ਲਗਾਈ ਗਈ ਸੀ। ਮੋਸਟ ਇੰਪੋਰਟੈਂਟ ਕੁਐਸਚਨ ਆ, ਬਹੁਤ ਵਾਰ ਪੇਪਰ ਦੇ ਵਿੱਚ ਇਹ ਕੁਐਸਚਨ ਆ ਚੁੱਕਿਆ ਹੈ ਜੀ। ਸੂਤੀ ਕੱਪੜਾ ਦੀ ਰਾਜਧਾਨੀ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਸੂਤੀ ਕੱਪੜਿਆਂ ਦੀ ਰਾਜਧਾਨੀ ਕਿਹਾ ਜਾਂਦਾ ਹੈ ਜੀ ਮੁੰਬਈ ਨੂੰ। ਕਪਾਹ ਉਤਪਾਦਨ ਵਿੱਚ ਪਹਿਲਾ ਸਥਾਨ ਕਿਹੜੇ ਦੇਸ਼ ਦਾ ਹੈ? ਚੀਨ ਦਾ। ਕਪਾਹ ਦੇ ਉਤਪਾਦਨ ਦੇ ਵਿੱਚ ਚੀਨ ਦਾ ਪਹਿਲਾ ਸਥਾਨ ਹੈ। ਨੈਕਸਟ ਹੈ ਜੀ, ਭਾਰਤ ਦਾ ਕਪਾਹ ਉਤਪਾਦਨ ਦਾ ਸਥਾਨ, ਭਾਰਤ ਦਾ ਕਪਾਹ ਦੇ ਉਤਪਾਦਨ ਦੇ ਵਿੱਚ ਕਿੰਨਵਾਂ ਸਥਾਨ ਹੈ? ਤਾਂ ਇਹ ਹੈ ਜੀ ਦੂਸਰਾ ਸਥਾਨ। ਠੀਕ ਹੈ ਜੀ, ਭਾਰਤ ਪਹਿਲਾ, ਦੁਨੀਆ ਦੇ ਵਿੱਚ ਚੀਨ ਦਾ ਪਹਿਲਾ ਸਥਾਨ ਹੈ ਤੇ ਭਾਰਤ ਦਾ ਦੂਸਰਾ ਸਥਾਨ ਹੈ ਕਪਾਹ ਉਤਪਾਦਨ ਦੇ ਵਿੱਚ। ਨੈਕਸਟ ਹੈ ਜੀ, ਭਾਰਤ ਵਿੱਚ ਕਿੰਨਾਂ ਰਾਜਾਂ ਵਿੱਚ ਸਭ ਤੋਂ ਵੱਧ ਕਪਾਹ ਹੁੰਦੀ ਹੈ? ਮਹਾਰਾਸ਼ਟਰ, ਗੁਜਰਾਤ ਤੇ ਤਾਮਿਲਨਾਡੂ ਦੇ ਵਿੱਚ ਸਭ ਤੋਂ ਵੱਧ ਕਪਾਹ ਹੁੰਦੀ ਹੈ। ਵਿਸ਼ਵ ਦਾ 90% ਤੋਂ ਵੀ ਜ਼ਿਆਦਾ ਰੇਸ਼ਮ ਉਤਪਾਦਨ ਕਿਸ ਮਹਾਂਦੀਪ ਵਿੱਚ ਹੁੰਦਾ ਹੈ? ਏਸ਼ੀਆ ਮਹਾਂਦੀਪ ਵਿੱਚ ਹੁੰਦਾ ਹੈ ਜੀ। ਵਿਸ਼ਵ ਦਾ 90% ਤੋਂ ਵੀ ਜ਼ਿਆਦਾ ਰੇਸ਼ਮ ਉਤਪਾਦਨ ਏਸ਼ੀਆ ਮਹਾਂਦੀਪ ਵਿੱਚ ਹੁੰਦਾ ਹੈ। ਭਾਰਤ ਵਿੱਚ ਰੇਸ਼ਮ ਦਾ ਸਭ ਤੋਂ ਵੱਡਾ ਉਤਪਾਦਕ ਰਾਜ ਕਿਹੜਾ ਹੈ? ਕਰਨਾਟਕ ਦੇ ਵਿੱਚ ਸਭ ਤੋਂ ਵੱਧ ਰੇਸ਼ਮ ਪੈਦਾ ਕੀਤਾ ਜਾਂਦਾ ਹੈ। ਸਫੇਦ ਰੇਸ਼ਮ ਦੇ ਉਤਪਾਦਨ ਵਿੱਚ ਮੋਹਰੀ ਰਾਜ ਕਿਹੜਾ ਹੈ ਜੀ ਭਾਰਤ ਵਿੱਚ? ਤਾਮਿਲਨਾਡੂ। ਸਫੇਦ ਰੇਸ਼ਮ ਤਾਮਿਲਨਾਡੂ ਦੇ ਵਿੱਚ ਪੈਦਾ ਕੀਤਾ ਜਾਂਦਾ ਹੈ। ਸ਼ਹਿਤੂਤ ਰੇਸ਼ਮ ਦਾ ਸਭ ਤੋਂ ਵੱਡਾ ਉਤਪਾਦਕ ਦੇਸ਼ ਭਾਰਤ ਦੇ ਵਿੱਚ ਕਿਹੜਾ ਰਾਜ ਹੈ ਜੀ? ਆਂਧਰਾ ਪ੍ਰਦੇਸ਼। ਤਿੰਨੇ ਤੁਸੀਂ ਯਾਦ ਰੱਖਣੇ ਆ। ਰੇਸ਼ਮ ਦਾ ਜੇਕਰ ਰੇਸ਼ਮ ਪੁੱਛਿਆ ਜਾਵੇ, ਕਰਨਾਟਕ ਸਫੇਦ ਰੇਸ਼ਮ, ਤਾਮਿਲਨਾਡੂ ਸ਼ਹਿਤੂਤ ਰੇਸ਼ਮ, ਆਂਧਰਾ ਪ੍ਰਦੇਸ਼।
ਨੈਕਸਟ ਹੈ ਜੀ, ਭਾਰਤ ਦਾ ਵਿਸ਼ਵ ਵਿੱਚ ਉੱਨ ਉਤਪਾਦਨ ਵਿੱਚ ਕਿੰਨਵਾਂ ਸਥਾਨ ਹੈ? ਸੱਤਵਾਂ ਸਥਾਨ ਹੈ ਜੀ, ਉੱਨ ਉਤਪਾਦਨ ਦੇ ਵਿੱਚ ਸੱਤਵਾਂ ਸਥਾਨ ਹੈ। ਭਾਰਤ ਵਿੱਚ ਉੱਨੀ ਕੱਪੜਾ ਦੀ ਪਹਿਲੀ ਮਿੱਲ 1876 ਵਿੱਚ ਕਾਨਪੁਰ ਵਿੱਚ ਲਗਾਈ ਗਈ ਸੀ। ਭਾਰਤ ਵਿੱਚ ਸਭ ਤੋਂ ਪਹਿਲੀ ਚੀਨੀ ਮਿੱਲ 1840 ਦੇ ਵਿੱਚ ਬੇਤੀਆ ਬਿਹਾਰ ਦੇ ਵਿੱਚ ਲਗਾਈ ਗਈ ਸੀ। ਪਹਿਲੀ ਚੀਨੀ ਮਿੱਲ ਹੈ ਇਹ। ਨੈਕਸਟ ਹੈ ਜੀ, ਭਾਰਤ ਵਿੱਚ ਸੀਮੈਂਟ ਬਣਾਉਣ ਦਾ ਪਹਿਲਾ ਕਾਰਖਾਨਾ ਚੇਨਈ ਦੇ ਵਿੱਚ ਲਗਾਇਆ ਗਿਆ ਸੀ। ਭਾਰਤ ਵਿੱਚ ਸੀਮੈਂਟ ਬਣਾਉਣ ਦਾ ਪਹਿਲਾ ਕਾਰਖਾਨਾ ਚੇਨਈ ਦੇ ਵਿੱਚ ਲਗਾਇਆ ਗਿਆ ਸੀ। ਇਹ ਕਾਰਖਾਨੇ ਦੀ ਗੱਲ ਕੀਤੀ ਹੈ ਜੀ, ਪਹਿਲਾ ਕਾਰਖਾਨਾ ਚੇਨਈ ਦੇ ਵਿੱਚ ਲਗਾਇਆ ਗਿਆ ਸੀ। ਜੇਕਰ ਪੁੱਛਿਆ ਜਾਵੇ ਭਾਰਤ ਦਾ ਸਭ ਤੋਂ ਵੱਡਾ ਸੀਮੈਂਟ ਉਤਪਾਦਕ ਦੇਸ਼ ਕਿਹੜਾ ਹੈ, ਤਾਂ ਮੱਧ ਪ੍ਰਦੇਸ਼ ਹੈ। ਨੈਕਸਟ ਹੈ ਜੀ, ਭਾਰਤ ਦੀ ਕੁੱਲ ਸੀਮੈਂਟ ਉਤਪਾਦਨ ਯੋਗਤਾ ਵਿੱਚ 98% ਦਾ ਯੋਗਦਾਨ ਕਿਸ ਖੇਤਰ ਦਾ ਹੈ? ਇਹ ਹੈ ਜੀ ਨਿੱਜੀ ਖੇਤਰ ਦਾ। ਭਾਰਤ ਦਾ ਪਹਿਲਾ ਸੀਮੈਂਟ ਬਣਾਉਣ ਦਾ ਸਫਲ ਕਾਰਖਾਨਾ ਪੁੱਛਿਆ ਜੀ, ਮੱਧ ਪ੍ਰਦੇਸ਼ ਦੇ ਵਿੱਚ। ਜੇਕਰ ਵੈਸੇ ਕਾਰਖਾਨਾ ਪੁੱਛਿਆ ਜਾਵੇ ਚੇਨਈ ਦੇ ਵਿੱਚ, ਜੇ ਸਫਲ ਕਾਰਖਾਨਾ ਪੁੱਛਿਆ ਜਾਵੇ ਮੱਧ ਪ੍ਰਦੇਸ਼ ਵਿੱਚ। ਨੈਕਸਟ ਹੈ ਜੀ, ਏਸ਼ੀਆ ਵਿੱਚ ਭਾਰਤੀ ਰੇਲ ਸਭ ਤੋਂ ਵੱਡਾ ਹੈ। ਏਸ਼ੀਆ ਵਿੱਚ ਭਾਰਤ ਦਾ ਜਿਹੜਾ ਰੇਲ ਟਰੈਕ ਆ ਜਾਂ ਭਾਰਤ ਰੇਲਵੇ ਦੇ ਵਿੱਚ ਪਹਿਲੇ ਨੰਬਰ 'ਤੇ ਹੈ, ਅਤੇ ਵਿਸ਼ਵ ਦੇ ਵਿੱਚ ਕਿੰਨਵੇਂ ਨੰਬਰ 'ਤੇ ਹੈ? ਵਿਸ਼ਵ ਦੇ ਵਿੱਚ ਦੂਜੇ ਨੰਬਰ 'ਤੇ ਹੈ। ਭਾਰਤ ਦੀ ਪਹਿਲੀ ਰੇਲ ਮੁੰਬਈ ਤੋਂ ਥਾਣੇ 1853 ਵਿੱਚ ਕਿੰਨੇ ਕਿਲੋਮੀਟਰ ਚਲਾਈ ਗਈ ਸੀ? 34 ਕਿਲੋਮੀਟਰ ਚਲਾਈ ਗਈ ਸੀ। ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਇਹ। ਮੁੰਬਈ ਤੋਂ ਥਾਣੇ 1853 ਵਿੱਚ 34 ਕਿਲੋਮੀਟਰ। ਠੀਕ ਹੈ, ਤਿੰਨ ਕੁਐਸਚਨ ਇਹਦੇ ਵਿੱਚ ਕਵਰ ਹੋ ਗਏ। ਭਾਰਤ ਦੀ ਪਹਿਲੀ ਭੂਮੀਗਤ ਰੇਲ ਸੇਵਾ ਕਲਕੱਤਾ ਮੈਟਰੋ ਰੇਲਵੇ 1972 ਦੇ ਵਿੱਚ ਸ਼ੁਰੂ ਕੀਤੀ ਗਈ ਸੀ। ਭਾਰਤ ਦੇ ਵਿੱਚ ਸੜਕਾਂ ਦੀ ਲੰਬਾਈ ਸਭ ਤੋਂ ਜ਼ਿਆਦਾ ਕਿੱਥੇ ਹੈ ਜੀ? ਮਹਾਰਾਸ਼ਟਰ ਦੇ ਵਿੱਚ ਹੈ। ਸੀਸਾ ਉਦਯੋਗ ਦਾ ਪ੍ਰਮੁੱਖ ਰੂਪ ਦੇ ਵਿੱਚ ਵਿਕਾਸ ਕਿਹੜੇ ਰਾਜਾਂ ਦੇ ਵਿੱਚ ਹੋਇਆ ਸੀ? ਫਿਰੋਜ਼ਾਬਾਦ ਤੇ ਸ਼ਿਕੋਹਾਬਾਦ ਦੇ ਵਿੱਚ ਹੋਇਆ ਸੀ। ਤਾਂ ਇਹ ਸੀ ਜੀ ਆਪਣੀ ਅੱਜ ਦੀ ਕਲਾਸ। ਇਹ ਤੁਸੀਂ ਸਾਰਿਆਂ ਨੇ ਕਰਨੀ ਹੈ ਜੀ। ਇਹਦੇ ਵਿੱਚ ਕਾਫੀ ਜ਼ਿਆਦਾ ਫੈਕਟ ਕਵਰ ਹੋ ਗਏ ਆ ਤੇ ਜ਼ਿਆਦਾ ਆਪਾਂ ਅੱਜ ਦੀ ਕਲਾਸ ਦੇ ਵਿੱਚ ਨਹੀਂ ਕਰਾਂਗੇ ਜੀ, ਕਿਉਂਕਿ ਪਹਿਲਾਂ ਹੀ ਬਹੁਤ ਜ਼ਿਆਦਾ ਫੈਕਟ ਕਵਰ ਹੋ ਚੁੱਕੇ ਆਪਣੇ, ਤਾਂ ਇਹਨਾਂ ਨੂੰ ਤੁਸੀਂ ਯਾਦ ਵੀ ਕਰਨਾ ਹੈ ਜੀ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵੀਡੀਓ ਦੇਖਣ ਲਈ ਧੰਨਵਾਦ।
On it.